ਰਾਜਨੀਤਿਕ ਧਿਰਾਂ ਨੂੰ ਵੋਟਾਂ ਨਹੀਂ ਦਿਆਂਗੇ। ਨਹੀਂ ਦਿਆਂਗੇ। ਵੋਟਾਂ ਲੈ ਕੇ ਮੁੱਕਰਨ ਵਾਲੀਆਂ ਰਾਜਨੀਤਿਕ ਧਿਰਾਂ ਮੁਰਦਾਬਾਦ।
ਸਾਥੀਓ, ਅਸੀਂ ਗੱਟਾ ਮੰਡੀ ਕਾਸੂ ਪਿੰਡ ਧੱਕਾ ਬਸਤੀ ਦੇ ਸਾਰੇ ਪਿੰਡ ਨੇ ਇਹ ਫੈਸਲਾ ਲਿਆ ਕਿ ਅਸੀਂ ਜਿਹੜੀ ਇਲੈਕਸ਼ਨ ਹੋ ਰਹੀ ਹੈ ਹੁਣ, ਅਸੀਂ ਬਾਈਕਾਟ ਕੀਤਾ ਆਪਣੇ ਸਾਰੇ ਪਿੰਡ ਵੱਲੋਂ।
ਮੁਰਦਾਬਾਦ। ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ,
ਵੋਟਾਂ ਤੋਂ ਬਾਅਦ ਸਾਡੀ ਸਾਰ ਨਾ ਲੈਂਦੇ।
ਠੀਕ ਹੈ ਨਾ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਾ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ, ਵੋਟ ਵਟੋਰੂ ਪਾਰਟੀਆਂ ਨੂੰ ਵੋਟ ਨਹੀਂ ਦਿਆਂਗੇ।
ਨਹੀਂ ਦਿਆਂਗੇ, ਨਹੀਂ ਦਿਆਂਗੇ।
ਵੋਟ ਵਟੋਰੂ ਪਾਰਟੀਆਂ ਨੂੰ ਵੋਟਾਂ ਨਹੀਂ ਦਿਆਂਗੇ। ਨਹੀਂ ਦਿਆਂਗੇ, ਨਹੀਂ ਦਿਆਂਗੇ। ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਾ ਲੈਂਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇੱਥੇ ਸਾਡੇ ਤਿੰਨ ਹੜ੍ਹ ਹੋ ਗਏ ਆ। 19 ਵਾਲਾ ਹੜ੍ਹ ਆਇਆ ਸੀ, 23 ਵਾਲਾ ਤੇ ਹੁਣ 25 ਵਾਲਾ ਹੜ੍ਹ। ਇੱਥੇ ਸਾਡਾ ਪਿੰਡ ਮਜ਼ਦੂਰ ਲੋਕ ਬੈਠੇ ਆ, ਗਰੀਬ ਲੋਕ ਆ, ਤੇ ਇੰਨੀ ਗੁੰਜਾਇਸ਼ ਨਹੀਂ ਕਿ ਅਸੀਂ ਕਿਤੇ ਪਾਸੇ ਉੱਠ ਕੇ ਜਾਈਏ, ਜ਼ਮੀਨ ਲੈ ਲਈਏ ਜਿਹੜੀ ਪਾਸੇ 5-7 ਮਰਲੇ, ਕਿ ਆਪਦਾ ਰਹਿਣ ਸਹਿਣ ਕਰ ਲਈਏ। ਦੇਖੋ, ਅਸੀਂ ਸਾਰੇ ਕੋਈ ਵੀ ਲੀਡਰ ਆਉਂਦਾ ਵਾ, ਅਸੀਂ ਉਹਨਾਂ ਅੱਗੇ ਮੰਗ ਇਹੀ ਰੱਖਦੇ ਹਾਂ ਕਿ ਜੇ ਪਾਣੀ ਆਉਂਦਾ ਵਾ ਤੇ ਅਸੀਂ ਜੇ ਅਗਲੇ ਪਾਣੀ 'ਚ ਜਿੱਦਾਂ ਆਇਆ ਤਾਂ ਅਸੀਂ ਲੁੜ੍ਹ ਨਾ ਜਾਈਏ, ਸਾਨੂੰ 5-5 ਮਰਲੇ ਜਗ੍ਹਾ ਦਿੱਤੀ ਜਾਵੇ ਕਿਤੇ ਦੂਰ ਇੱਥੋਂ ਦਰਿਆ ਤੋਂ। ਤੇ ਦੇਖੋ ਜੀ, ਸਾਰੇ ਲੀਡਰ ਕੋਈ ਵੀ ਆਉਂਦਾ ਇੱਥੇ ਲਾਰਾ ਲਾ ਜਾਂਦੇ ਆ, ਪਰ ਕਿਸੇ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ।
ਨਾਲ ਇਹ ਲੀਡਰਾਂ ਨੇ ਇੰਨੇ ਹੀ ਵਾਅਦੇ ਕੀਤੇ ਕਿ ਅਸੀਂ 19 ਵਾਲੇ ਹੜ੍ਹ ਵਿੱਚ ਲੁੜ੍ਹੇ, ਉਦੋਂ ਬਾਅਦ ਸਾਨੂੰ 23 ਵਾਲੇ ਹੜ੍ਹ ਦੇ ਵਿੱਚ ਇਹਨਾਂ ਨੇ ਥਾਂ ਦਾ ਲਾਰਾ ਲਾ ਕੇ ਸਾਨੂੰ ਦੇ ਕੇ ਵੱਡੇ ਵੱਡੇ ਅਫਸਰ ਵੇਰ ਚੁੱਕੇ ਸੀ। ਅੱਜ ਅਸੀਂ ਇਹਨਾਂ ਸਰਪੰਚਾਂ ਤੇ ਇਹਨਾਂ ਲੋਕਾਂ ਦੇ ਅੱਗੇ ਅਸੀਂ ਕਿਸ ਤਰ੍ਹਾਂ ਯਕੀਨ ਕਰ ਲਈਏ? ਕਿਉਂਕਿ ਸਾਡੇ ਪਿੰਡ ਦਾ ਇਹੀ ਏਕਾ ਕਿ ਅਸੀਂ ਕਿਸੇ ਨੂੰ ਵੀ ਨਹੀਂ ਵੋਟ ਪਾਵਣ ਜਾਵਾਂਗੇ। ਕਿਉਂ ਨਹੀਂ ਪਾਵਣ ਜਾਵਾਂਗੇ? ਕਿਉਂਕਿ ਸਾਨੂੰ ਹਰ ਪਾਸੋਂ ਦਾ ਹੀ ਧੱਕਾ ਸਾਡੇ ਨਾਲ, ਕੁਛ ਵੀ ਨਹੀਂ ਸਾਨੂੰ ਦਿੰਦੇ ਗੇ। ਪਰ ਨਹੀਂ, ਇਸ ਵਾਰ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ ਕਿ ਸਾਡੇ ਪਿੰਡ ਦਾ ਇਹੀ ਏਕਾ ਹੈ, ਕਿਉਂਕਿ ਜਿੰਨੀ ਵਾਰੀ ਸਾਡੇ ਨਾਲ ਹੋਇਆ, ਉਨੀ ਵਾਰੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ। ਕਿਉਂਕਿ ਇਹ ਤੋਂ ਬਾਅਦ ਵਿੱਚ ਕਿ ਸਾਡੀ ਰਿਕੁਐਸਟ ਇਹੀ ਹੈ, ਮੇਰੀ ਇਹੀ ਰਿਕੁਐਸਟ ਹੈ ਕਿ ਸਾਡੇ ਪਿੰਡ ਵਾਲਿਆਂ ਦੇ ਵੀ ਅੱਗੇ ਕੋਈ ਵੀ ਵੀਰ ਭਰਾ ਸਾਨੂੰ ਚੀਰ ਕੇ ਕੋਈ ਵੀ ਵੋਟ ਨਾ ਹੀ ਪਾਉਣ ਜਾਵੇ ਤਾਂ ਚੰਗਾ ਹੈ। ਕਿਉਂ ਜਿੰਨੀਆਂ ਵਾਰੀ ਗਏ ਹਾਂ ਆਪਣੇ ਪਿੰਡ ਵਾਲੇ ਚੀਰ ਕੇ, ਇਸ ਵੀਡੀਓ ਦੇ ਵਿੱਚ ਵੀ ਜਿੱਥੇ ਵੀ ਜਾਵੇ ਸਾਡੇ ਹਰ ਇੱਕ ਸਾਡੇ ਪਿੰਡ ਦੇ ਹਰ ਇੱਕ ਸਾਡੇ ਘਰ ਦਾ ਜੀ ਜਿਹੜਾ ਵੀ ਵੇਖੇ, ਇਹ ਗੱਲ ਹੀ ਕਵੇ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣ ਜਾਣੀ, ਕਿਉਂਕਿ ਜਿੰਨੀ ਵਾਰ ਦਾ ਧੱਕਾ ਸਾਡੇ ਨਾਲ ਹੋ ਰਿਹਾ, 23 ਵਾਲੇ ਵਿੱਚ ਹੋਇਆ, 19 ਵਾਲੇ ਹੜ੍ਹ ਵਿੱਚ ਹੋਇਆ, 23 ਵਾਲੇ ਹੜ੍ਹ ਵਿੱਚ ਹੋਇਆ, ਹੱਦ ਸਾਡੇ ਨਾਲ 25 ਵਾਲੇ ਹੜ੍ਹ ਵਿੱਚ ਵੀ ਆਹੀ ਕੁਛ ਹੋਇਆ ਕਿ ਸਾਡੀ 300 ਵੋਟ ਹੈ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਨੇ ਇਹ ਫੈਸਲਾ ਲਿਆ ਵੀ ਅਸੀਂ ਵੋਟ ਕਿਸੇ ਨੂੰ ਨਹੀਂ ਪਾਵਾਂਗੇ, ਕਿਉਂਕਿ ਵੋਟਾਂ ਲੈ ਕੇ ਮੁੜ ਕੇ ਆਪਣੇ ਵਾਅਦਾ ਕਰਕੇ ਮੁੱਕਰ ਜਾਂਦੇ ਲੋਕ। ਜਿਹੜੇ ਬੰਦੇ ਖੜੇ ਆ ਕੈਂਡੀਡੇਟ, ਜਿੱਦਾਂ ਵੀ ਕੋਈ ਵੀ ਆਉਂਦਾ, ਸਾਡੇ ਨਾਲ ਇਵੇਂ ਹਰ ਵਾਰੀ ਧੱਕਾ ਕਰਦੇ, ਅਸੀਂ ਵੋਟ ਨਹੀਂ ਦਿਆਂਗੇ। ਸਾਡੇ ਪਿੰਡ ਦਾ ਇਹੋ ਫੈਸਲਾ ਹੈ ਇੱਕ ਵਾਰ। ਚਲੋ, ਹੁਣ ਇਹਨੂੰ ਕਰ।
ਵੋਟਾਂ ਵੇਲੇ ਬਾਪੂ ਕਹਿੰਦੇ, ਪਿਛਲੀਆਂ ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਪਿਛਲੀਆਂ ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਵੋਟਾਂ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਵੋਟਾਂ ਨਹੀਂ ਦਿਆਂਗੇ। ਵੋਟਾਂ ਵੇਲੇ ਝੂਠੇ ਲਾਰੇ ਲੱਪੇ ਨਹੀਂ ਚੱਲਣਗੇ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ। ਮਜ਼ਦੂਰਾਂ ਨਾਲ ਵੋਟਾਂ ਵੇਲੇ ਝੂਠੇ ਵਾਅਦੇ ਕਰਨ ਵਾਲੀਆਂ ਰਾਜਨੀਤਿਕ ਧਿਰਾਂ ਮੁਰਦਾਬਾਦ। ਮਜ਼ਦੂਰਾਂ ਨਾਲ ਧੋਖੇਬਾਜ਼ੀ, ਧੱਕੇਸ਼ਾਹੀ ਨਹੀਂ ਚੱਲੇਗੀ। ਵੋਟਾਂ ਵੇਲੇ ਕੀਤੇ ਲੋਕਾਂ ਨਾਲ ਵਾਅਦੇ ਪੂਰੇ ਕਰੋ। ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਧੱਕਾ ਬਸਤੀ ਦੇ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।